ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਠਾਰਾਂ ਸਤੰਬਰ ਦਿਨ ਵੀਰਵਾਰ ਵੀਹ ਸੌ ਪੱਚੀ, ਸਮਾਂ ਹੈਗਾ ਜੀ ਅੱਠ ਵੱਜ ਕੇ ਤੀਹ ਮਿੰਟ ਦਾ ਸਵੇਰ ਦਾ, ਅਤੇ ਆਪਾਂ ਪਹੁੰਚੇ ਹਾਂ ਜੀ ਹਰ ਰੋਜ਼ ਦੀ ਤਰ੍ਹਾਂ ਖਨੌਰੀ ਘੱਗਰ ਦਰਿਆ ਦੇ ਉੱਤੇ ਤੇ ਤੁਹਾਨੂੰ ਵਿਖਾਉਂਦੇ ਹਾਂ ਜੀ ਵੀਡੀਓ। ਅੱਜ ਆਪਾਂ ਰੱਖਾਂਗੇ ਛੋਟੀ ਤੇ ਵੀਡੀਓ ਵੀ ਅੱਜ ਪਾ ਕੇ ਤੇ ਆਪਾਂ ਬ੍ਰੇਕ ਲਾਵਾਂਗੇ ਜੀ। ਹੁਣ ਕੱਲ੍ਹ ਨੂੰ ਵੀਡੀਓ ਨਹੀਂ ਪਾਵਾਂਗੇ ਜਾਂ ਪਰਸੋਂ ਨੂੰ ਵੀਡੀਓ ਪਾਉਣੀ ਆਪਾਂ ਬੰਦ ਕਰਾਂਗੇ, ਕਿਉਂਕਿ ਘੱਗਰ ਦਰਿਆ ਦੇ ਵਿੱਚ ਪਾਣੀ ਬਿਲਕੁਲ ਖਾਲੀ ਹੋ ਚੁੱਕਿਆ, ਕੋਈ ਵੀਹ ਤੀਹ ਫੁੱਟ ਪਾਣੀ ਰਹਿ ਗਿਆ, ਉਹ ਵੀ ਦੋ ਚਾਰ ਦਿਨਾਂ ਦੇ ਵਿੱਚ ਉੱਤਰ ਜਾਏਗਾ। ਕੰਟੈਂਟ ਆਪਾਂ ਚੇਂਜ ਕਰਾਂਗੇ, ਕਿਉਂਕਿ ਹਰ ਰੋਜ਼ ਘੱਗਰ ਦੀ ਵੀਡੀਓ ਪਾਉਣ ਕਰਕੇ ਤੁਸੀਂ ਵੀ ਬੋਰ ਨਾ ਹੋਵੋ, ਇਸ ਕਰਕੇ ਆਪਾਂ ਵੀਡੀਓ ਅੱਜ ਪਾ ਕੇ ਤੇ ਬਸ ਬ੍ਰੇਕ ਲਾਵਾਂਗੇ ਜੀ ਇੱਕ ਵਾਰੀ। ਤੇ ਤੁਸੀਂ ਵੇਖ ਸਕਦੇ ਹੋ ਟਿੱਬੀਆਂ ਸਾਰੀਆਂ ਪਾਣੀ ਦੇ ਵਿੱਚੋਂ ਬਾਹਰ ਆ ਚੁੱਕੀਆਂ ਨੇ ਘੱਗਰ ਦਰਿਆ ਦੇ ਵਿੱਚ, ਤੇ ਆਹ ਘਾਹ ਜਿਹਾ ਵੀ ਬਾਹਰ ਆ ਗਿਆ ਜੀ। ਵਿਚਾਲੇ ਜੇ ਪਾਣੀ ਡੂੰਘਾ ਹੋਏਗਾ ਹਜੇ ਵੀਹ ਤੀਹ ਫੁੱਟ। ਤੇ ਆਹ ਗੇਜ ਲੱਗੀ ਹੋਈ ਤੁਸੀਂ ਵੇਖ ਸਕਦੇ ਹੋ, ਪਾਣੀ ਕਾਫੀ ਡਾਊਨ। ਹੁਣ ਤਾਂ ਮੋਬਾਇਲ 'ਚ ਵੀ ਨਹੀਂ ਗੇਜ ਆਉਂਦੀ, ਨਾ ਪਤਾ ਲੱਗੇ ਕਿੰਨੇ ਫੁੱਟ ਤੇ ਆ, ਬਹੁਤ ਗੌਰ ਨਾਲ ਵੇਖਣਾ ਪੈਂਦਾ ਜੀ ਬਰੀਕੀ 'ਚ, ਤਾਂ ਪਤਾ ਲੱਗਦਾ ਜੀ। ਇੱਕ ਵਾਰੀ ਤੁਹਾਨੂੰ ਆਲੇ ਦੁਆਲੇ ਵੀ ਝਾਤੀ ਮਰਾ ਦਿੰਦੇ ਆ ਜੀ, ਤੇ ਕਰੋ ਜੀ ਤੁਸੀਂ ਚੈੱਕ, ਬਿਲਕੁਲ ਘੱਗਰ ਖਾਲੀ ਹੋ ਗਿਆ। ਪਹਿਲਾਂ ਵੇਖੋ ਕਿੰਨਾ ਪਾਣੀ ਸੀ ਘੱਗਰ ਦਰਿਆ ਦੇ ਵਿੱਚ। ਤੇ ਚਲੋ ਬਾਬੇ ਨਾਨਕ ਨੇ ਕਿਰਪਾ ਕੀਤੀ ਜੀ, ਬਹੁਤ ਚੰਗੀ ਗੱਲ ਹੈ ਜੀ, ਕਿਰਪਾ ਬਣਾਈ ਰੱਖਣ ਹਮੇਸ਼ਾ। ਤੇ ਕੱਲ੍ਹ ਨੂੰ ਕੋਈ ਹੋਰ ਵੀਡੀਓ ਪਾਵਾਂਗੇ ਕਿਸੇ ਕੰਟੈਂਟ 'ਤੇ, ਘੱਗਰ ਵਾਲਾ ਕੰਟੈਂਟ ਆਪਾਂ ਬੰਦ ਕਰਾਂਗੇ ਜੀ ਕੱਲ੍ਹ ਨੂੰ, ਤਾਂ ਤੁਸੀਂ ਸਾਰੇ ਬੋਰ ਨਾ ਹੋਵੋ। ਤੇ ਪਾਣੀ ਤੁਸੀਂ ਵੇਖ ਸਕਦੇ ਹੋ ਜੀ ਕਿੰਨਾ ਘੱਟ ਗਿਆ ਜੀ, ਕੱਲ੍ਹ ਨਾਲੋਂ ਪਾਣੀ ਘੱਟ ਗਿਆ ਜੀ ਆਪਣਾ ਲਗਭਗ। ਕੱਲ੍ਹ ਸੀਗਾ ਸੱਤ ਸੌ ਪੈਂਤੀ ਤੋਂ ਥੱਲੇ ਤੇ ਅੱਜ ਸੱਤ ਸੌ ਬੱਤੀ ਕਿਤੇ ਤੱਕ ਪਾਣੀ ਚਲਾ ਗਿਆ ਜੀ। ਤਿੰਨ ਫੁੱਟ ਪਾਣੀ, ਸਵਾ ਤਿੰਨ ਫੁੱਟ ਪਾਣੀ ਘੱਟ ਚੁੱਕਿਆ ਅੱਜ। ਹੋਰ ਥੋੜ੍ਹੇ ਥੋੜ੍ਹੇ ਨਿਸ਼ਾਨ ਦਿਸਦੇ ਪਏ ਨੇ ਆਪਾਂ ਨੂੰ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਸੱਤ ਸੌ ਤੇ ਵੇਖ ਸਕਦੇ ਤੁਸੀਂ ਸੱਤ ਸੌ ਤੇਤੀ ਫੁੱਟ, ਸੱਤ ਸੌ ਤੇਤੀ ਫੁੱਟ ਤੋਂ ਥੱਲੇ ਚਲਾ ਗਿਆ ਜੀ ਪਾਣੀ, ਬੱਤੀ ਦੇ ਨੇੜੇ ਪਹੁੰਚ ਗਿਆ ਜੀ। ਪਾਣੀ ਘੱਟ ਚੁੱਕਿਆ, ਕੱਲ੍ਹ ਪੈਂਤੀ ਤੋਂ ਥੱਲੇ ਸੀ, ਅੱਜ ਸੱਤ ਸੌ ਤੇਤੀ ਤੋਂ ਥੱਲੇ ਹੈ ਜੀ ਕਾਫੀ। ਤੇ ਵੇਖ ਸਕਦੇ ਹੋ ਤੁਸੀਂ ਪਾਣੀ ਤਿੰਨ ਚਾਰ ਫੁੱਟ ਘੱਟ ਗਿਆ। ਤੇ ਹੁਣ ਇਹ ਤੋਂ ਬਾਅਦ 'ਚ ਤਾਂ ਪਾਣੀ ਜੇ ਹੋਰ ਘਟਿਆ ਵੀ ਤਾਂ ਆਪਾਂ ਨੂੰ ਪਤਾ ਨਹੀਂ ਲੱਗਣਾ, ਕਿਉਂਕਿ ਵੀਡੀਓ ਹੁਣ ਕਲੀਅਰ ਇੰਨੀ ਨਹੀਂ ਬਣਨੀ ਆਪਣੇ ਤੋਂ, ਤੇ ਇਸ ਕਰਕੇ ਆਪਾਂ ਅੱਜ ਹੀ ਵੀਡੀਓ ਪਾਉਣੀ ਸੀ। ਤੇ ਹੁਣ ਕੱਲ੍ਹ ਨੂੰ ਆਪਾਂ ਕੋਈ ਹੋਰ ਕੰਟੈਂਟ ਪਾਵਾਂਗੇ ਤਾਂ ਜੋ ਤੁਹਾਡੇ ਨਾਲ ਕੋਈ ਜਾਣਕਾਰੀ ਹੋਰ ਨਵੀਂ ਤੋਂ ਨਵੀਂ ਸਾਂਝੀ ਕੀਤੀ ਜਾ ਸਕੇ। ਤੇ ਘੱਗਰ ਦੂਜੇ ਪਾਸੇ ਬਿਲਕੁਲ ਖਾਲੀ ਹੋ ਚੁੱਕਿਆ, ਤੁਹਾਨੂੰ ਝਾਤੀ ਮਰਾਉਂਦੇ ਹਾਂ। ਉਹ ਮੰਡਵੀ ਵੱਲ ਗਿਆ ਜੀ ਆਪਣਾ ਮੂਨਕ ਵੱਲ ਘੱਗਰ ਦਰਿਆ ਜੀ, ਜ਼ੂਮ ਕਰਕੇ ਵਿਖਾਉਂਦੇ ਹਾਂ। ਵੇਖੋ ਪਾਣੀ ਤਕਰੀਬਨ ਸਾਰਾ ਖਾਲੀ ਹੋ ਚੁੱਕਿਆ, ਵਿੱਚ ਜਿਹੜਾ ਹੈਗਾ ਜੀ ਤੀਹ ਕੁ ਫੁੱਟ ਪਾਣੀ ਹੈਗਾ। ਹੁਣ ਬੰਦਾ ਤਾਂ ਹਜੇ ਵੀ ਡੁੱਬਦਾ ਜੀ ਪਾਣੀ ਦੇ ਵਿੱਚ, ਵੀ ਇੰਨਾ ਡੂੰਘਾ ਪਾਣੀ ਹਜੇ ਵੀ ਵਿੱਚ ਹੈਗਾ। ਇੰਨਾ ਕੁ ਤਾਂ ਪਾਣੀ ਇੱਦੋਂ ਥੋੜ੍ਹਾ ਹੋਰ ਘਟੇਗਾ, ਫਿਰ ਕਾਲਾ ਪਾਣੀ ਆਉਣ ਲੱਗ ਜਾਏਗਾ ਜੀ ਫੈਕਟਰੀਆਂ ਦਾ, ਇਹ ਤਾਂ ਇੰਨਾ ਕੁ ਤਾਂ ਫਿਰ ਚੱਲੀ ਜਾਣਾ ਜੀ। ਜਦੋਂ ਮੀਂਹ ਮੂੰਹ ਪੈਂਦੇ ਨੇ ਇੰਨਾ ਕੁ ਤਾਂ ਨੋਰਮਲ ਹੁੰਦਾ ਵੀ ਚੱਲੀ ਜਾਂਦਾ ਰਹਿੰਦਾ, ਪਰ ਹੁਣ ਆਪਾਂ ਵੀਡੀਓ ਬਣਾਉਣੀ ਅੱਜ ਤੋਂ ਬਾਅਦ ਬੰਦ ਹੈ ਜੀ। ਕੱਲ੍ਹ ਨੂੰ ਮਿਲਾਂਗੇ ਜੀ ਆਪਾਂ ਨਵੀਂ ਵੀਡੀਓ ਦੇ ਵਿੱਚ। ਠੀਕ ਹੈ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਵੇਖਣ ਲਈ। ਚੈਨਲ ਨੂੰ ਬਹੁਤ ਸਾਰਾ ਤੁਸੀਂ ਸਾਰਿਆਂ ਨੇ ਪਿਆਰ ਦਿੱਤਾ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।